ਮੇਰੇ ਪਿਆਰੇ ਬੱਚਿਓ, ਮੈਂ ਅੱਜ ਫੇਰ ਤੁਹਾਡੇ ਲਈ ਇੱਕ ਕਹਾਣੀ ਲੈ ਕੇ ਆਈ ਹਾਂ, ਜਿਸ ਦਾ ਨਾਮ ਹੈ ਚਿੜੀ ਅਤੇ ਕਾਂ ਦੀ ਆਸ। ਇੱਕ ਸ਼ਾਂਤ ਜੰਗਲ ਵਿੱਚ ਇੱਕ ਛੋਟੀ ਚਿੜੀ ਰਹਿੰਦੀ ਸੀ, ਜਿਸ ਦਾ ਨਾਮ ਸੀ Chikki. Chikki ਬਹੁਤ ਹੀ ਖੁਸ਼ਹਾਲ ਸੁਭਾਅ ਦੀ, ਚੁਲਬੁਲੀ, ਹਰ ਵੇਲੇ ਗੀਤ ਗਾਉਂਦੀ ਤੇ ਉੜਦੀ ਰਹਿੰਦੀ ਸੀ। ਪਰ ਇੱਕ ਵਾਰ ਗਰਮੀ ਆਈ ਤੇ ਮੀਂਹ ਨਹੀਂ ਪਿਆ। ਦਰਿਆ ਸੁੱਕ ਗਏ ਤੇ ਸਾਰੇ ਪੱਤੇ ਵੀ ਸੁੱਕ ਗਏ। ਇਸ ਨੂੰ ਦੇਖ ਕੇ ਜੰਗਲ ਦੇ ਸਾਰੇ ਜਾਨਵਰ ਡਰ ਗਏ। ਹੁਣ ਪਾਣੀ ਕਿੱਥੋਂ ਆਵੇਗਾ? ਇਹ ਇੱਕ ਹਿਰਨ, ਜਿਸ ਦਾ ਨਾਮ ਬਬਲੂ ਸੀ, ਉਹਨੇ ਕਿਹਾ। ਅਸੀਂ ਤਾਂ ਭੁੱਖੇ ਹੀ ਮਰ ਜਾਵਾਂਗੇ, ਇੱਕ ਖਰਗੋਸ਼, ਜਿਸ ਦਾ ਨਾਮ ਕੀਕੂ ਸੀ, ਉਹਨੇ ਕਿਹਾ। Chikki ਇੱਕ ਵੱਡੇ ਦਰਖਤ ਦੇ ਉੱਤੇ ਬੈਠੀ ਤੇ ਆਕਾਸ਼ ਵੱਲ ਵੇਖ ਕੇ ਕਹਿੰਦੀ, ਰੱਬ ਸਾਨੂੰ ਨਹੀਂ ਭੁੱਲੇਗਾ। ਮੈਨੂੰ ਭਰੋਸਾ ਹੈ ਕਿ ਉਹ ਸਾਡੀ ਮਦਦ ਜ਼ਰੂਰ ਕਰੇਗਾ। ਉਦੋਂ Kaalu ਕਾਂ ਆਇਆ ਤੇ ਉਹ Chikki ਨੂੰ ਕਹਿੰਦਾ, ਤੂੰ ਅਜੇ ਵੀ ਆਸ ਰੱਖਦੀ ਹੈ? ਮੈਂ ਦੂਰ ਤੱਕ ਗਿਆ, ਪਰ ਮੈਨੂੰ ਕੁਝ ਨਹੀਂ ਮਿਲਿਆ। Chikki ਹੌਲੀ ਹੱਸਦੀ ਹੈ ਤੇ ਕਹਿੰਦੀ, ਇੱਕ ਹੋਰ ਦਿਨ ਰੁਕ ਜਾ, ਮੈਨੂੰ ਭਰੋਸਾ ਹੈ ਕਿ ਕੁਝ ਚੰਗਾ ਹੋਵੇਗਾ। Kaalu ਨੇ ਸਿਰ ਹਿਲਾਇਆ ਤਾਂ ਫੇਰ ਉਹ ਉੜ ਗਿਆ। ਉਸ ਰਾਤ ਘਨੇਰੇ ਬਾਦਲ ਆ ਗਏ, ਬਿਜਲੀ ਚਮਕੀ, ਫਿਰ ਮੀਂਹ ਪੈ ਗਿਆ। ਜੰਗਲ ਦੇ ਸਾਰੇ ਜਾਨਵਰਾਂ ਨੇ ਠੰਡਾ ਪਾਣੀ ਪੀਤਾ। ਖੇਤ ਹਰੇ ਹੋ ਗਏ, ਬੂਟਿਆਂ ਉੱਤੇ ਫਲ ਲੱਗ ਗਏ। Kaalu ਵਾਪਸ ਆਇਆ, ਭਿੱਜਿਆ ਹੋਇਆ ਤੇ ਥੱਕਿਆ ਹੋਇਆ। ਉਹਨੇ ਇਸ ਚਮਤਕਾਰ ਨੂੰ ਵੇਖਿਆ। Kaalu Chikki ਕੋਲ ਆ ਕੇ ਕਹਿੰਦਾ ਹੈ, ਤੂੰ ਸੱਚੀ ਸੀ। ਅੱਜ ਮੈਨੂੰ ਸਮਝ ਆ ਗਿਆ ਕਿ ਆਸ ਡਰ ਨਾਲੋਂ ਵੱਧ ਤਾਕਤਵਰ ਹੁੰਦੀ ਹੈ। ਫਿਰ ਹਰ ਸਵੇਰ Chikki ਅਤੇ Kaalu ਰੱਬ ਦਾ ਸ਼ੁਕਰ ਅਦਾ ਕਰਕੇ ਗੀਤ ਗਾਉਂਦੇ ਨੇ। ਮੇਰੇ ਪਿਆਰੇ ਬੱਚਿਓ, ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਰੱਬ 'ਤੇ ਹਮੇਸ਼ਾ ਭਰੋਸਾ ਰੱਖਣਾ ਚਾਹੀਦਾ ਹੈ। ਉਹ ਸਭ ਦੀ ਮਦਦ ਜ਼ਰੂਰ ਕਰਦਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਮੇਰੇ YouTube channel Stories Specially For You ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਕੋਸ਼ਿਸ਼ ਕਰਾਂਗੀ ਕਿ ਹੋਰ ਕਹਾਣੀਆਂ ਲੈ ਕੇ ਆਵਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।